ਲੋਕਾਂ ਦੀਆਂ ਅੱਖਾਂ ਦੇ ਵਿੱਚ ਰਹੀ ਹੈ ਰੜਕ ਹੁਸ਼ਿਆਰਪੁਰ ਤੋਂ ਦਸੂਆ ਮਾਰਗ ਦੀ ਇਹ ਸੜਕ। ਤਾਂ ਇੱਥੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਲੱਗੀ ਰਹਿੰਦੀ ਹੈ ਆਣੀ ਜਾਣੀ, ਇੱਕ ਦੂਜੇ ਤੇ ਪੈਂਦੇ ਨੇ ਛਿੱਟੇ ਕਿਉਂਕਿ ਖੱਡਿਆਂ 'ਚ ਭਰਿਆ ਪਿਆ ਹੈ ਪਾਣੀ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ HoshiarPur news ਤੇ ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦਸੂਆ ਮਾਰਗ ਦੀ ਸੜਕ ਦੇ ਉੱਤੇ, ਜਿੱਥੇ ਕਿ ਤੁਹਾਨੂੰ ਪਹਿਲਾਂ ਤਾਂ ਤਸਵੀਰਾਂ ਜਿਹੜੀਆਂ ਕਿ ਦਿਖਾ ਦਈਏ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਹੁਸ਼ਿਆਰਪੁਰ ਦਸੂਆ ਮਾਰਗ ਦੀਆਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਆਣੀ ਜਾਣੀ ਹੈ। ਤਾਂ ਤੁਹਾਨੂੰ ਸੜਕਾਂ ਦੀ ਹਾਲਾਤ ਜਿਹੜੇ ਕਿ ਦਿਖਾ ਰਹੇ ਹਾਂ। ਸੜਕਾਂ ਦੇ ਵਿੱਚ ਡੂੰਘੇ ਡੂੰਘੇ ਖੱਡੇ ਪਏ ਹੋਏ ਨੇ, ਲੋਕ ਨੇ ਜਿਹੜੇ ਕਿ ਉਹ ਜਾਮ 'ਚ ਇੱਥੋਂ ਫਸੇ ਰਹਿੰਦੇ ਨੇ, ਪਰੇਸ਼ਾਨ ਹੋਏ ਰਹਿੰਦੇ ਨੇ, ਕਿਉਂਕਿ ਜਿਹੜਾ ਕਿ ਬਾਰਿਸ਼ ਵੀ ਜਿਹੜੀ ਕਿ ਹੋਈ ਸੀਗੀ ਤਾਂ ਖੱਡਿਆਂ 'ਚ ਪਾਣੀ ਪਿਆ ਹੋਇਆ ਹੈ, ਬਹੁਤ ਹੀ ਹੌਲੀ ਇੱਥੋਂ ਨਿਕਲ ਕੇ ਆਣਾ ਪੈਂਦਾ ਹੈ। ਤਾਂ ਜਿਹੜੀਆਂ ਕਿ ਗੱਡੀਆਂ ਨੇ ਉਹ ਥੱਲੇ ਵੀ ਲੱਗਦੀਆਂ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਜਾਮ ਵੀ ਇੱਥੋਂ ਲੱਗਾ ਰਹਿੰਦਾ ਹੈ। ਤਾਂ ਇਸ ਵਕਤ ਵੀ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਜਾਮ ਵਾਲੇ ਹਾਲਾਤ ਇੱਥੇ ਬਣੇ ਹੋਏ ਨੇ। ਤਾਂ ਜਿਹੜੀਆਂ ਐਂਬੂਲੈਂਸਾਂ ਵੀ ਨੇ ਜਾਂ ਜਿਹੜੇ ਐਮਰਜੈਂਸੀ ਕੰਮ ਲਈ ਲੋਕ ਜਾ ਰਹੇ ਨੇ, ਮੈਡੀਕਲ ਫੈਸਿਲਿਟੀ ਦੇ ਲਈ ਲੋਕ ਜਾ ਰਹੇ ਨੇ, ਤਾਂ ਉਹ ਤਾਂ ਜਿਹੜੇ ਇੱਥੇ ਜਾਮ ਦੇ ਵਿੱਚ ਹੀ ਫਸੇ ਰਹਿ ਜਾਣਗੇ। ਖੱਡੇ ਤੁਹਾਨੂੰ ਦਿਖਾ ਰਹੇ ਆ ਕਿੱਦਾਂ ਗੱਡੀਆਂ ਜਿਹੜੀਆਂ ਕਿ ਥੱਲੇ ਲੱਗ-ਲੱਗ ਇੱਥੋਂ ਜਾ ਰਹੀਆਂ ਨੇ। ਤਾਂ ਹੁਣ ਜੇਕਰ ਅਸੀਂ ਦੂਜੇ ਪਾਸੇ ਲੀਡਰਾਂ ਦੀ ਗੱਲ ਕਰੀਏ ਤਾਂ ਲੀਡਰ ਨੇ ਇਸ ਮਾਰਗ ਤੋਂ ਨਿਕਲਦੇ ਹੋਣਗੇ, ਜ਼ਰੂਰ ਨਿਕਲਦੇ ਹੋਣਗੇ, ਪਰ ਜਿਹੜੀਆਂ ਕਿ ਉਹਨਾਂ ਦੀਆਂ ਗੱਡੀਆਂ ਨੇ ਇਨੋਵਾ ਫੋਰਚੂਨਰਾਂ ਦੇ ਵਿੱਚ ਉਹ ਆਉਂਦੇ ਨੇ, ਤਾਂ ਉਹ ਗੱਡੀਆਂ ਨੂੰ ਜਿਹੜੇ ਕਿ ਖੱਡੇ ਕਿੱਥੋਂ ਮਹਿਸੂਸ ਹੁੰਦੇ ਨੇ। ਮਹਿਸੂਸ ਤਾਂ ਇਹ ਦਿੱਕਤ ਉਹਨਾਂ ਨੂੰ ਹੋ ਰਹੀ ਹੈ ਜਿਹੜੇ ਟੂ ਵੀਲਰਾਂ ਤੇ ਫੋਰ ਵੀਲਰਾਂ ਤੇ ਇੱਥੋਂ ਗੁਜ਼ਰਦੇ ਨੇ, ਤਾਂ ਜਿਹੜੇ ਕਿ ਖੱਡਿਆਂ ਦੇ ਵਿੱਚ ਢੱਕ ਢੱਕ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਕਿ ਵੱਜਦੀਆਂ ਨੇ, ਜਿਸ ਤੋਂ ਬਾਅਦ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਰਸ਼ ਵਰਗੇ ਇੱਥੇ ਹਾਲਾਤ ਬਣ ਜਾਂਦੇ ਨੇ। ਤਾਂ ਰਸ਼ ਦੇ ਵਿੱਚ ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਵਾਹਨ ਇੱਕੋ ਲਾਈਨ ਦੇ ਵਿੱਚ ਖੜੇ ਰਹਿੰਦੇ ਨੇ, ਤਾਂ ਅੱਗੇ ਜਿਹੜਾ ਕਿ ਗੁਜ਼ਰਨ ਨੂੰ ਜਿਹੜਾ ਕਿ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਹਨਾਂ ਵਾਹਨਾਂ ਦੇ ਵਿੱਚ ਕਈ ਐਂਬੂਲੈਂਸਾਂ ਵੀ ਨੇ ਜਿਹੜੀਆਂ ਕਿ ਉਸ ਪਾਸਿਓਂ ਆਉਂਦੀਆਂ ਹੋਣਗੀਆਂ, ਟਾਂਡਾ ਦਸੂਹੇ ਵਾਲੇ ਮਾਰਗ ਦੇ ਉੱਤੋਂ ਹੁਸ਼ਿਆਰਪੁਰ ਨੂੰ ਐਮਰਜੈਂਸੀ ਪੇਸ਼ੈਂਟਸ ਆਉਂਦੇ ਹੋਣਗੇ, ਤਾਂ ਜੇਕਰ ਉਹ ਇਸ ਜਾਮ ਦੇ ਵਿੱਚ ਫਸੇ ਰਹਿਣਗੇ ਤਾਂ ਜਿਹੜਾ ਕਿ bhangi pul ਤੋਂ ਵੀ ਇੱਧਰੋਂ ਲਾਜਵੰਤੀ ਸਟੇਡੀਅਮ ਤੋਂ ਰਸਤਾ ਆਉਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਬਹੁਤ ਹੀ ਜਿਹੜਾ ਕਿ ਖਰਾਬ ਹਾਲਤ ਨਜ਼ਰ ਆ ਰਹੀ ਹੈ ਰੋਡ ਦੀ, ਜਿਹੜੀ ਕਿ ਫੇਰ ਆਪਾਂ ਤੁਹਾਨੂੰ ਅੱਗੇ ਵੀ ਜਿਹੜਾ ਕਿ ਦਿਖਾਵਾਂਗੇ ਤੁਰ ਕੇ। ਜਿਹੜੇ ਕਿ ਲੋਕ ਵੀ ਇੱਥੋਂ ਗੁਜ਼ਰ ਰਹੇ ਨੇ ਉਹ ਵੀ ਜਿਹੜਾ ਕਿ ਲਾਹਨਤਾਂ ਪਾ ਕੇ ਜਾ ਰਹੇ ਨੇ ਕਿ ਜਿਹੜਾ ਕਿ ਰੋਡ ਦੀ ਜਿਹੜੀ ਕਿ ਕੋਈ ਤਾਂ ਜਿਹੜੀ ਕਿ ਪੈਚ ਵਰਕ ਜਿਹੜਾ ਕਿ ਕਰਵਾ ਦਿੱਤਾ ਜਾਵੇ, ਤਾਂ ਜੋ ਇੱਥੋਂ ਨਿਕਲਣ ਦੇ ਵਿੱਚ ਜਿਹੜੇ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪੈ ਸਕੇ। ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੋਕ ਵੀ ਜਿਹੜੇ ਕਿ ਇੱਥੋਂ ਨਿਕਲ ਰਹੇ ਨੇ, ਉਹ ਵੀ ਜਿਹੜੇ ਕਿ ਲਾਹਨਤਾਂ ਪਾ ਕੇ ਜਾ ਰਹੇ ਨੇ ਕਿ ਹੁਣ ਤਾਂ ਇਹ ਜਿਹੜਾ ਕਿ ਰੋਡ ਬਣਵਾ ਦਿੱਤਾ ਜਾਵੇ, ਤਾਂ ਜੋ ਜਿਹੜੀ ਕਿ ਤਾਂ pul ਦਾ ਵੀ ਕੰਮ ਜਿਹੜਾ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ, ਉਹ pul ਦਾ ਵੀ ਜਿਹੜਾ ਕਿ ਕੰਮ ਕਿੰਨੇ ਸਾਲਾਂ ਤੋਂ ਬੰਦ ਜਿਹੜਾ ਕਿ ਪਿਆ ਹੋਇਆ ਹੈ। ਤੇ ਤਸਵੀਰਾਂ ਉੱਧਰ ਵੀ ਤੁਹਾਨੂੰ ਦਿਖਾ ਦਈਏ, ਦਿਖਾ ਰਹੇ ਆ ਜ਼ੂਮ ਕਰਕੇ ਕਿ ਹਾਲਾਂਕਿ ਸਿਰਫ ਇਹ ਇੱਕ ਮਤਲਬ ਸ਼ੋਅ ਆਫ ਹੀ ਹੁੰਦਾ ਹੈ ਕਿ ਅਸੀਂ ਜਿਹੜਾ ਕਿ ਕਾਰਜ ਕਰਾਉਣ ਜਾ ਰਹੇ ਹਾਂ ਜਾਂ ਕੰਮ ਕਰਵਾਉਣ ਜਾ ਰਹੇ ਹਾਂ, ਪਰ ਜੇਕਰ ਗੱਲ ਅਸੀਂ ਕਰੀਏ ਉਹਨੂੰ ਪੂਰਾ ਕਰਨ ਦੀ ਤਾਂ ਉਹ ਜਿਹੜਾ ਕਿ ਕੰਮ ਹੈ ਕੋਈ ਵੀ ਪੂਰਾ ਨਹੀਂ ਨਜ਼ਰ ਆਉਂਦਾ। ਘੱਟੋ ਘੱਟ ਜਿਹੜਾ ਕਿ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਹਨੂੰ ਸ਼ੁਰੂ ਹੀ ਤਾਂ ਕਰੋ ਜੇ ਉਹ ਜਿਹੜਾ ਕਿ ਪੂਰਾ ਕਰਨਾ ਹੋਵੇ। ਤਾਂ ਦੂਜੇ ਪਾਸੇ ਸੜਕ ਤੋਂ ਉਧਰਲੇ ਪਾਸੇ ਤਾਂ ਮੈਂ ਗੱਲ ਕਰਾਂ ਤਾਂ ਉੱਥੇ ਤਾਂ ਜਿਹੜੀ ਕਿ ਸਾਈਡ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਲਾਈਨਿੰਗ ਵੀ ਹੈ ਨਹੀਂ ਗੀ ਜਾਂ ਕਿਤੇ ਜਿਹੜਾ ਕਿ ਸਹਾਰਾ ਵੀ ਨਹੀਂ ਦਿੱਤਾ ਗਿਆ ਹੈ ਕੋਈ ਕਿਸੇ ਤਰ੍ਹਾਂ ਦਾ, ਜਾਂ ਕੋਈ ਜਿਹੜਾ ਕਿ ਤੇਜ਼ ਵਹੀਕਲ ਹੋਵੇ ਤਾਂ ਉਹ ਸਿੱਧਾ ਜਿਹੜਾ ਕਿ ਥੱਲੇ ਨੂੰ ਵੀ ਉਤਰ ਸਕਦੇ ਨੇ। ਤਾਂ ਫੇਰ ਤੁਹਾਨੂੰ ਦੱਸ ਰਹੇ ਹਾਂ ਕਿ ਹੁਸ਼ਿਆਰਪੁਰ ਭੰਗੀ pul ਨਜ਼ਦੀਕ ਦਸੂਹਾ ਮਾਰਗ ਨੂੰ ਇਹ ਰਸਤਾ ਜਾਂਦਾ ਹੈ। ਤਾਂ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ jaam ਇੱਥੇ ਲੱਗਾ ਹੋਇਆ ਹੈ, ਲੋਕ ਪਰੇਸ਼ਾਨ ਨੇ, ਆਂਦੇ ਜਾਂਦੇ ਲੋਕ ਵੀ ਇੱਥੋਂ ਲਾਹਣਤਾਂ ਪਾ ਕੇ ਨਿਕਲ ਰਹੇ ਨੇ। ਤਾਂ ਅਪੀਲ ਕਰਨਾ ਚਾਹਾਂਗੇ ਕਿ ਜਿਹੜਾ ਕਿ ਇਹ ਰੋਡ ਹੈ ਇਸ ਦੀ ਮੁਰੰਮਤ ਜਾਂ ਇਸ ਦਾ ਪੈਚ ਵਰਕ ਜਲਦ ਤੋਂ ਜਲਦ ਕਰਵਾਇਆ ਜਾਵੇ ਤਾਂ ਜੋ ਇੱਥੋਂ ਨਿਕਲਣ ਦੇ ਵਿੱਚ ਲੋਕਾਂ ਨੂੰ ਸਮੱਸਿਆ ਨਾ ਆ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ aniket sharma, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
Inspiring innovation, GNA University. Inspiring.